ਸੰਸਕਾਰ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚੋਂ ਤਾਂਤਰਿਕ ਫੁੱਲ ਲੈ ਕੇ ਫਰਾਰ ਹੋ ਗਿਆ। ਦਰਅਸਲ ਇਹ ਅਜੀਬ ਘਟਨਾ ਜਿਹੜੀ ਫਿਰੋਜ਼ਪੁਰ ਦੇ ਵਿੱਚ ਵਾਪਰੀ ਆ। ਤੁਹਾਨੂੰ ਦੱਸ ਦਈਏ, ਪਰਿਵਾਰ ਸਾਡੇ ਕੋਲੇ ਮੌਜੂਦ ਆ ਔਰ ਕਥਿਤ ਤੌਰ ਤੇ ਇਹਨਾਂ ਦੇ ਵੱਲੋਂ ਲਿਖਤੀ ਸ਼ਿਕਾਇਤ ਵੀ ਜਿਹੜੀ ਆ ਉਹ ਪੁਲਿਸ ਨੂੰ ਦੇ ਦਿੱਤੀ ਆ ਕਿ ਇਹਨਾਂ ਦੀ ਪਤਨੀ ਦੀ ਮੌਤ ਹੋ ਜਾਂਦੀ ਆ, ਅੰਤਿਮ ਰਸਮਾਂ ਸੰਸਕਾਰ ਅ, ਕੀਤਾ ਜਾਂਦਾ ਸ਼ਮਸ਼ਾਨ ਘਾਟ ਦੇ ਵਿੱਚ ਔਰ ਉਸ ਤੋਂ ਬਾਅਦ ਅਗਲੇ ਦਿਨ ਜਦੋਂ ਇਹ ਫੁੱਲ ਚੁਗਣ ਦੇ ਲਈ ਜਾਂਦੇ ਆ ਤਾਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਕੋਈ ਬੰਦਾ ਉੱਥੋਂ ਫੁੱਲ ਲੈ ਕੇ ਫਰਾਰ ਹੋ ਗਿਆ। ਥੋੜੇ ਜਿਹੇ ਫੁੱਲ ਬਚਦੇ ਆ, ਇੰਜ ਕਹਿ ਲਈਏ ਪੰਜਾਹ ਸੱਠ ਪਰਸੈਂਟ ਫੁੱਲ ਉੱਥੋਂ ਲੈ ਕੇ ਉਹ ਫਰਾਰ ਹੋ ਗਿਆ। ਪਰ ਇਹਨਾਂ ਦੇ ਕਥਿਤ ਦੋਸ਼ ਨੇ ਕਿ ਉਹ ਕੋਈ ਤਾਂਤਰਿਕ ਆ, ਕਿਸੇ ਕੰਮ ਦੇ ਲਈ ਉਹ ਉੱਥੋਂ ਫੁੱਲ ਲੈ ਕੇ ਗਿਆ। ਬਾਕੀ ਪੂਰੀ ਅ, ਜਾਣਕਾਰੀ ਲੈ ਲੈਣੇ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਜਗੀਰ ਸਿੰਘ ਮੇਰਾ ਨਾਮ ਜੀ।
ਤੇ ਕੀ ਮਸਲਾ ਹੈਗਾ, ਕਦੋਂ ਦੀ ਘਟਨਾ ਹੋਈ, ਕਦੋਂ ਤੁਹਾਡੀ ਪਤਨੀ ਦੀ ਮੌਤ ਹੋਈ ਸੀ ਤੇ ਕਦੋਂ ਸੰਸਕਾਰ ਸੀਗਾ?
ਇਹ ਜੀ ਚ- ਮੌਤ ਹੋਈ ਹੈ ਪੰਜ ਵਜੇ ਸਵੇਰੇ, ਸ਼ਾਮ ਨੂੰ ਸ਼ਿਕਾਰ ਕੀਤਾ ਦੋ ਵਜੇ ਜਾ ਕੇ। ਉਸ ਤੋਂ ਬਾਅਦ ਵਿੱਚ ਮੇਰਾ ਲੜਕਾ ਤੇ ਮੇਰਾ ਭਾਈ ਆ, ਇਹ ਕੋਲ ਖੜੇ ਆ, ਸ਼ਿਕਾਰ ਕਰਕੇ ਤਕਾਲਾ ਨੂੰ ਆਏ ਨੇ। ਉਦੋਂ ਆ ਕੇ ਮੇਰੇ ਕੋਲ ਬੈਠ ਗਏ ਨੇ। ਇਹਨਾਂ ਬਾਅਦ ਦੇ ਵਿੱਚ ਇਹ ਪ- ਉਹਨਾਂ ਪਤਾ ਨਹੀਂ ਕਿਹੜੇ ਟਾਈਮ ਗਏ ਨੇ, ਉਹਨਾਂ ਪ- ਫੁੱਲ ਚੁਗ ਲਿਆਂਦੇ ਸੀ- ਲੱਤਾਂ ਦੇ ਵੀ ਤੇ ਸਿਰ ਵਾਲਾ ਪਾਸਾ ਵੀ।
ਹੂੰ ਹੂੰ ਕਿੰਨੇ ਕ ਬਚੇ ਨੇ ਮਤਲਬ ਫੁੱਲ?
ਹਾਂਜੀ। ਬਚੇ ਆ ਤਾਂ ਇੱਥੋਂ ਇ- ਇੰਨੇ ਬਚੇ ਆ ਤੇ ਆ ਚੀਜ਼ ਬਚੀ ਤੇ ਬਾਕੀ ਸਿਰ ਦੇ ਜਿਹੜੇ ਭੁਰੇ ਭਰੇ ਸੀ ਉਹ ਰਹਿ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਫੁੱਲ ਉਹ ਚੁੱਕ ਕੇ ਤੁਹਾਡੇ ਤੋਂ ਪਹਿਲਾਂ ਲੈ ਗਏ?
ਆ ਮੇਰਾ ਭਾਈ ਤੇ ਉਹ ਲੜਕਾ ਮੇਰਾ, ਇਹ ਸਵੇਰੇ ਸਵੇਰ ਉੱਠ ਕੇ ਗਏ ਨੇ ਗੇੜਾ ਮਾਰਨ ਵੀ ਵੇਖ ਕੇ ਆਈਏ ਸੇਵਾ ਠੰਡਾ ਹੋਇਆ ਕਿ ਨਹੀਂ।
ਹੂੰ
ਤੇ ਜਦ ਪਤਾ ਲੈਣ ਗਏ ਨੇ ਤੇ ਸਾਡੇ ਜਾਂਦਿਆਂ ਨੂੰ ਚੁਗੇ ਸੀ, ਐਤਵਾਰ ਆ ਚੁਗਣੇ ਸੀ ਫੁੱਲ, ਤੇ ਉਹਨੇ ਸ਼ਨੀਵਾਰ ਕਿਤੇ ਤੜਕੇ ਚੁਗ ਲਿਆ।
ਤੁਸੀਂ ਐਤਵਾਰ ਗਏ?
ਹਾਂਜੀ।
ਸ਼ੁੱਕਰਵਾਰ ਸੰਸਕਾਰ ਕੀਤਾ ਤੇ ਸ਼ਨੀਵਾਰ ਨਹੀਂ, ਤੁਸੀਂ ਐਤਵਾਰ ਫੁੱਲ ਚੁਗਣ ਗਏ ਸਵੇਰੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸ਼ਨੀਵਾਰ ਉਹ ਚੁੱਕ ਕੇ ਲੈ ਗਿਆ?
ਸ਼ਨੀਵਾਰ ਚੁੱਕ ਕੇ ਲੈ ਗਿਆ।
ਹੂੰ ਕਿਉਂ, ਕੀ ਸ਼ੱਕ ਕੀ ਆ, ਕਿਉਂ ਤੁਹਾਡੇ ਅ, ਪਤਨੀ ਦੇ ਫੁੱਲ ਉਹ ਚੁੱਕ ਕੇ ਕਿਉਂ ਲੈ ਗਿਆ?
ਉਹ ਜੀ ਤੁਹਾਨੂੰ ਵਿਖਾਇਆ ਵੀ ਇਹ ਸਾਡੇ ਨਾ ਉਹ ਉਹਦੇ ਤੇ ਮਹਾਰਾਜ ਦੇ ਪੀਰਾਂ ਦੀ ਮਿਹਰ ਸੀਗੀ, ਉਹ ਤਾਂ ਲੈ ਗਿਆ ਵੀ ਮੈਂ ਤੇ ਕੰਮ ਕੇ ਲਿਆ ਕਰੂੰਗਾ। ਸਿਆਣਪ ਦਾ ਕੰਮ ਕਰਦਾ, ਛਿਲਿਆ ਕਰਦਾ ਰਿਹਾ ਸਿਆਲ 'ਚ, ਉਹ ਇਹ ਕੰਮ ਕਰਦਾ, ਚੋਰੀ ਕੰਮ ਕਰਦਾ, ਤੇ ਜੇ ਕੱਲ ਨੂੰ ਕੋਈ ਗਲਤ ਗੱਲ ਹੋ ਜਾਏ, ਪਾਸਿਓਂ ਲਿਆ ਕੇ ਸਿਵਿਆਂ ਦੇ ਵਿੱਚ ਸ਼ਿਕਾਰ ਕਰ ਦਵੇ, ਉਹਦਾ ਜ਼ਿੰਮੇਵਾਰ ਜੀ ਕੌਣ ਬਣੇਗਾ?
ਹੂੰ
ਹਾਂਜੀ, ਇਹ ਸਾਨੂੰ ਦੱਸੋ ਵੀ ਇਹ ਸਾਡੀ ਗਲਤੀ ਕੀ ਹੈ, ਬੁੱਢੇ ਬਾਰੇ ਸਾਡੇ ਫੁੱਲ ਚੁੱਕ ਕੇ ਲੈ ਗਿਆ।
ਹੂੰ। ਕੋਈ ਤਾਂਤਰਿਕ ਤੁੰਤਰਿਕ ਦਾ ਕੰਮ ਕਰਦਾ ਉਹ?
ਉਹ ਜੀ ਪਤਾ ਨਹੀਂ ਕਾਹਦਾ ਕਰਦਾ, ਪੈਂਟਰ ਦਾ ਕਰਦਾ ਕਿ ਕਾਹਦਾ ਕਰਦਾ।
ਨਹੀਂ, ਵੈਸੇ ਤਾਂਤਰਿਕ ਆ ਕੋਈ ਉਹ ਸਿਆਣਾ ਸਿਆਣਾ ਉਹ?
ਹਾਂਜੀ ਹਾਂਜੀ ਕਰਦਾ ਜੀ, ਕਰਦਾ, ਸਿਆਣਾ ਬਣਿਆ, ਪ- ਸਿਰੇ ਕਰਦਾ ਰਿਹਾ, ਸਿਆਣਾ ਬਣਦਾ ਜੀ ਬਣਿਆ ਹੈ।
ਹੂੰ ਹੂੰ ਤੇ ਬਈ ਇਹ ਤਾਂ ਵਹਿਮ ਭਰਮ ਹੁੰਦਾ ਵੀ ਮੰਨ ਲਓ ਫੁੱਲ ਚੁੱਕ ਕੇ ਉਹ ਕੰਮ ਕਰਾਊ ਉਹਦੇ ਤੋਂ, ਐਂ ਕਰੂ, ਇਹ ਤਾਂ ਵਹਿਮ ਭਰਮ ਨਹੀਂ ਹੁੰਦਾ?
ਨਹੀਂ ਜੀ, ਕੋਈ ਵਹਿਮ ਭਰਮ ਨਹੀਂ, ਉਹ ਸਾਰੇ ਪਿੰਡ ਨੂੰ, ਅੱਧੇ ਪਿੰਡ ਨੂੰ ਉਹਦਾ ਪਤਾ ਵੀ ਇਹ ਕੰਮ ਕਰਦਾ ਹੈ।
ਪਿੰਡ 'ਚ ਰੌਲਾ।
ਹਾਂਜੀ।
ਪਹਿਲਾਂ ਵੀ ਕਦੇ ਕੀਤਾ ਉਹਨੇ?
ਪਹਿਲਾਂ ਨਹੀਂ ਕੀਤਾ, ਇੱਥੇ ਕੀਤਾ, ਸਾਡੇ ਕੀਤਾ ਉਹਨੇ ਪਹਿਲਾਂ, ਸਾਡੇ ਚਾਂਸ ਕੀਤਾ ਉਹਨੇ।
ਹੂੰ
ਇੱਥੇ ਆਉਂਦਾ ਰਿਹਾ, ਆਂਦਾ ਮੈਨੂੰ ਭੂਆ ਜਿੱਥੇ ਬਾਬਿਆਂ ਦੇ ਜਾਣੇ ਨਾਲ ਲੈ ਕੇ ਜਾਓ, ਅਸੀਂ ਕਿਹਾ ਵੀ ਤੂੰ ਜਾਣਾ ਤੇਰੀ ਮਰਜ਼ੀ, ਅਸੀਂ ਤਾਂ ਜ਼ਰੂਰ ਮੱਥਾ ਟੇਕਣ ਜਾਣਾ ਜਿੱਥੇ ਸਾਨੂੰ ਦੱਸਿਆ ਕਿਸੇ ਨੇ।
ਜਾਣੀ ਤੁਹਾਡੇ ਘਰੇ ਆਉਣ ਜਾਣ ਸੀਗਾ ਉਹਦਾ?
ਹਾਂ, ਆਉਣ ਜਾਣ ਹੈਗਾ ਸੀ। ਉਦੋਂ ਆਉਂਦਾ ਸੀ ਜਦੋਂ ਕਿਤੇ ਜਾਣਾ ਹੁੰਦਾ ਸੀ, ਵੀ ਪਤਾ ਲੈਣ ਵੀ ਚੱਲੇ ਨੇ ਤੇ ਅਸੀਂ ਵੀ ਜਾਣਾ ਹੈ।
ਹੂੰ ਹੂੰ
ਇਹ ਗੱਲ ਬਣੀ ਆ। ਕਿਉਂ ਇਸ ਕਾਰਨ ਸਾਨੂੰ ਸਬੂਤ ਉਹਦੇ ਤੇ ਨਾਲੇ ਸਾਨੂੰ ਮੁੰਡੇ ਮੇਰੇ ਇਸ ਲੜਕੇ ਨੇ ਦੱਸਿਆ ਵੀ ਮੈਂ ਸੱਤ ਦਿਨ ਛਿਲਾ ਕੱਢਦਾ ਰਿਹਾ ਸਿਵਿਆਂ ਦੇ ਵਿੱਚ।
ਕਿਹਨੇ ਦੱਸਿਆ?
ਮੇਰੇ ਲੜਕੇ ਨੇ।
ਅ, ਕੀ ਕਿ ਤੁਹਾਨੂੰ ਉਹਨੇ ਦੱਸਿਆ?
ਹਾਂਜੀ, ਇਹਨੇ ਮੈਨੂੰ ਆਪ ਖੁਦ ਨੂੰ ਦੱਸਿਆ ਸੀ। ਮੈਂ ਕਿ ਜਾਣ ਕੇ ਮੈਂ ਪੁੱਛਿਆ ਵੀ ਨਹੀਂ ਸੀ ਉਹਨੂੰ। ਮੈਨੂੰ ਮੈਂ ਅੱਡੇ ਦੇ ਵਿੱਚ ਗਿਆ ਸੀਗਾ ਕੋਈ ਡਾਕਟਰ ਦੀ ਦੁਕਾਨ ਤੇ, ਉਹਨੇ ਮੈਨੂੰ ਆਵਾਜ਼ ਮਾਰ ਕੇ ਆਪ ਕਿਹਾ ਹੈ ਵੀ ਲੋਕੀ ਬਹੁਤ ਪੰਜ ਸੱਤ ਦਿਨ ਡਰਦੇ ਰਹੇ ਨੇ ਆਪਣੇ ਪਿੰਡ ਦੇ, ਤੇ ਉਹ ਜਿਹੜਾ ਡਰਦੇ ਰਹੇ ਨੇ ਪੰਜ ਸੱਤ ਦਿਨ, ਛਿਲਾ ਮੈਂ ਹੀ ਕੱਢਦਾ ਰਿਹਾ ਆਪ। ਲੋਕੀ ਇੱਧਰ ਦੀ ਵੇਖਣ ਜਾਂਦੇ ਸੀ, ਮੈਂ ਦੂਜੇ ਬੰਨੇ ਦੀ ਨਿਕਲ ਆਉਂਦਾ ਸੀ, ਤੇ ਦੂਜੇ ਬੰਨੇ ਦੀ ਜਾਂਦੇ ਸੀ, ਮੈਂ ਇਸ ਬੰਨੇ ਦੀ ਨਿਕਲ ਆਉਂਦਾ ਸੀ।
ਨਹੀਂ, ਚਿਲਾ ਮਤਲਬ ਕਿੱਥੇ ਸ਼ਮਸ਼ਾਨ ਘਾਟ ਬਹਿੰਦਾ ਸੀ ਜਾ ਕੇ?
ਸ਼ਮਸ਼ਾਨ ਘਾਟ ਜੀ, ਸ਼ਮਸ਼ਾਨ ਘਾਟ। ਕਹਿੰਦਾ ਸੀ ਮੇਰਾ ਗੁਰੂ ਸ਼ਹਿਰ ਦਾ ਮੇਰੇ ਨਾਲ ਆਉਂਦਾ, ਮੇਰੇ ਨਾਲ ਬਹਿ ਕੇ ਉਹ ਕੰਮ ਕਰਦਾ ਇਹ।
ਅਜੀਬ ਅ, ਕਿਸਮ ਦੀ ਇਹ ਕਹਾਣੀ ਆ ਜਿਹੜੀ ਸਾਹਮਣੇ ਆਈ ਆ। ਸਾਡੇ ਕੋਲ ਵੀ ਇਹ ਕਹਾਣੀ ਪਹਿਲੀ ਵਾਰ ਸਾਹਮਣੇ ਆਈ ਆ ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਪਰ ਅਸੀਂ ਕੋਸ਼ਿਸ਼ ਕਰਾਂਗੇ ਇਸ ਕਹਾਣੀ ਦੀ ਤਹਿ ਤੱਕ ਜਾ ਕੇ ਸੱਚ ਸਾਹਮਣੇ ਲਿਆਂਦਾ ਜਾਵੇ। ਹਾਲਾਂਕਿ ਇਸ ਚੀਜ਼ ਨੂੰ ਅਸੀਂ ਤਾਂ ਵਹਿਮ ਭਰਮ ਸਮਝਦੇ ਹਾਂ ਕਿ ਕਿਸੇ ਦੇ ਫੁੱਲ ਫੁੱਲ ਚੁਗਣਾ ਗਲਤ ਹੈ, ਪਰ ਕਿਸੇ ਦੇ ਫੁੱਲ ਚੁੱਕ ਕੇ ਉਹਦੇ ਤੋਂ ਕੰਮ ਕਰਾਉਣਾ, ਇਹ ਕਰਨਾ, ਇਹ ਚੀਜ਼ਾਂ ਨੂੰ ਅਸੀਂ ਤਾਂ ਵਹਿਮ ਭਰਮ ਸਮਝਦੇ ਹਾਂ। ਪਰ ਇਹਨਾਂ ਦਾ ਦੋਸ਼ ਇਹ ਆ ਵੀ ਉਹਨਾਂ ਦੇ ਫੁੱਲ ਘਰ ਵਾਲੀ ਦੇ ਉਹ ਚੁੱਗ ਕੇ ਕਿਉਂ ਲੈ ਕੇ ਗਿਆ। ਮੇਨ ਗੱਲ ਇਹ ਆ, ਕਾਰਨ ਇਹ ਆ। ਔਰ ਸ਼ਿਕਾਇਤ ਵੀ ਤੁਸੀਂ ਇਹੀ ਕਰਾਈ ਆ?
ਹਾਂਜੀ ਹਾਂਜੀ।
ਥਾਣੇ?
ਤੇ ਹਾਂਜੀ ਹਾਂਜੀ, ਥਾਣੇ ਹੁਣ ਰਿਪੋਰਟ ਲਿਆਂਦੀ, ਲਿਖ ਕੇ ਦੇਣ ਦਾ ਇਹ ਅੱਗੇ ਉਹਨਾਂ ਨੇ ਦਸ ਤਲਾਹ ਕਰਤੀ।
ਤਲਾਕ ਕੀਤੀ, ਰਿਪੋਰਟ ਦੇ ਲਿਖ ਲਈ ਆ।
ਹਾਂਜੀ।
ਹੂੰ ਤਾਂ ਇਹਨਾਂ ਦਾ ਇਹੀ ਆ ਵੀ ਫੁੱਲ ਕਿਉਂ ਚੁਗੇ, ਕਿਉਂਕਿ ਸ਼ੁੱਕਰਵਾਰ ਜਿਵੇਂ ਦੱਸਦੇ ਆ ਕਿ ਅ, ਸੰਸਕਾਰ ਕੀਤਾ ਗਿਆ, ਸ਼ਨੀਵਾਰ ਨਹੀਂ ਐਤਵਾਰ ਫੁੱਲ ਚੁਗਣੇ ਸੀ, ਤੇ ਸਵੇਰੇ ਸ਼ਨੀਵਾਰ ਕਹਿੰਦੇ ਵੀ ਤੜਕੇ ਇਹਨਾਂ ਦਾ ਅ, ਬੇਟਾ, ਤੁਸੀਂ ਤੁਸੀਂ ਗਏ ਸੀ ਪਹਿਲਾਂ? ਕੌਣ ਕੌਣ ਤੁਸੀਂ ਤੁਸੀਂ ਗਏ ਸੀ ਵੇਖਣ ਉੱਥੇ? ਕੀ ਜਦੋਂ ਦੇਖਿਆ ਕਿਵੇਂ ਤੁਹਾਨੂੰ ਕਿਵੇਂ ਸ਼ੱਕ ਹੋਇਆ?
ਉਹ ਨਾ ਜਿਹੜੀ ਉਹ ਫੌੜੀ ਹੁੰਦੀ ਹੈ ਨਾ ਬਣੀ ਹੋਈ ਇਕੱਠਾ ਕਰਨ ਵਾਲੀ, ਉਹਦੇ ਨਾਲ ਪੈਰਾਂ ਵਾਲੇ ਪਾਸਿਓਂ ਇੰਨਾ ਹਰਾ ਥਾਂ ਮਤਲਬ ਕੁਰਸੀ ਜਿਹਨਾਂ ਇਕੱਠਾ ਕਰਕੇ ਤੇ ਉਹ ਸਾਫ਼ ਕੀਤਾ ਪਿਆ ਸਿਰ ਵਾਲੇ ਬੰਨਿਓ।
ਹੂੰ ਅੱਛਾ।
ਹਾਂ, ਦੋ ਬੰਨਿਓ ਹੀ ਸਾਫ਼ ਕਰਕੇ ਤੇ ਉਹ ਇਕੱਠੇ ਕਰਕੇ ਜਿਹੜਾ ਮਤਲਬ ਸਾਰਾ ਮੋਬਾਈਲ ਦੂਜਾ।
ਨਹੀਂ, ਫਿਰ ਇਹਦਾ ਮਤਲਬ ਹੱਥ ਨਾਲ ਰਾਖ ਇਕੱਠੀ ਕਰਕੇ ਰਾਖ ਸਮੇਤ ਫੁੱਲਾਂ ਸਮੇਤ ਲੈ ਗਿਆ?
ਹਾਂਜੀ ਹਾਂਜੀ, ਉਹ ਨਾ ਇਕੱਠੀ ਕਰਕੇ ਨਾ ਇੰਨੀ ਸਾਰੀ ਉਵੇਂ ਸਾਰਾ ਥਾਂ ਸਾਫ਼ ਕੀਤਾ ਹੋਇਆ।
ਵਿੱਚੇ ਫੁੱਲ ਵੀ?
ਹਾਂ, ਵਿੱਚ ਹੀ।
ਹੂੰ
ਉਹ ਮੈਂ ਤੇ ਇਹ ਲੜਕਾ ਗਏ ਆ, ਇਹ ਭਤੀਜਾ ਮੇਰਾ, ਅਸੀਂ ਦੋਵੇਂ ਗਏ, ਮੈਂ ਕਿਹਾ ਚੱਲ ਆਪਾਂ ਗੇੜਾ
ਗਏ ਨੇ ਸ਼ਨੀਵਾਰ ਵੇਖਣ ਵੀ ਗੇੜਾ ਮਾਰ ਕੇ ਆਓ। ਇਹ ਗੇੜਾ ਮਾਰਨ ਗਏ ਨਾ, ਆ ਕੇ ਮੈਨੂੰ ਆਹ ਗੱਲ ਦੱਸੀ ਵੀ ਆਹ ਹੋ ਗਿਆ ਕੰਮ। ਹਾਂਜੀ।
ਤੁਹਾਨੂੰ ਉਹ ਉਹ ਬੰਦਾ ਹੀ ਕਰਦਾ ਮਾੜਾ ਮੋਟਾ ਜਿਹੜਾ ਤੁਸੀਂ ਕਹਿੰਦੇ ਹੋ?
ਸਾਨੂੰ ਹੁਣ ਸ਼ੱਕ ਹੀ ਹੁੰਦੇ ਤੇ ਵੀ ਇਹੋ ਕਰਦਾ, ਹੋਰ ਕੋਈ ਕਰਦਾ ਨਹੀਂ।
ਹੂੰ
ਹੁਣ ਛੋਟੇ ਬੇਲੀ ਨੂੰ ਕਹਿੰਦਾ ਲੈ ਵੀ ਤੂੰ ਮੈਂ ਇਹ ਸੱਤ ਦਿਨ ਛਿਲਾ ਕੱਢਿਆ ਸਿਵਿਆਂ 'ਚ ਬਹਿ ਕੇ। ਲੋਕ ਹੈਰਾਨ ਪਰੇਸ਼ਾਨ ਰਹਿੰਦੇ ਸੀ ਕਿ ਅੱਗ ਕਿੱਥੋਂ ਮੱਚਦੀ।
ਰਾਤ ਨੂੰ ਅੱਗ ਮੱਚਦੀ ਸੀ?
ਰਾਤ ਨੂੰ ਅੱਗ ਮੱਚਦੀ।
ਬਾਰਾਂ ਵਜੇ ਤਾਈਂ।
ਨਹੀਂ, ਸ਼ਮਸ਼ਾਨ ਘਾਟ ਚ ਅੱਗ, ਅੱਛਾ, ਸ਼ਮਸ਼ਾਨ ਘਾਟ ਦੇ ਲਾਗੇ ਹੀ ਦੀਂਦਾ, ਮਤਲਬ ਪਿੰਡ ਵਾਲਿਆਂ ਨੂੰ ਸਾਹਮਣੇ ਦੀਂਦਾ?
ਸਾਹਮਣੇ ਜੋ ਕੋਈ ਡਾਕਟਰ ਦੀ ਕੋਠੀ ਬਾਹਰ ਪ੍ਰਮੋਦ ਦੀ, ਉਹਨਾਂ ਨੂੰ ਜਾ ਕੇ ਪੁੱਛ ਲੈ ਵੀ ਅੱਗ ਕ- ਕਦੋਂ ਮੱਚਦੀ, ਕਦੋਂ ਬੁਝਦੀ।
ਰਾਤ ਨੂੰ ਅੱਗ ਮੱਚਦੀ?
ਹਾਂਜੀ, ਰਾਤ ਨੂੰ ਮੱਚਦੀ।
ਤੇ ਫਿਰ ਪਿੰਡ ਵਾਲਿਆਂ ਨੇ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਦਲੇਰ ਬੰਦਾ ਨਹੀਂ ਸੀ ਵੀ ਜਿਹੜਾ ਬੰਦਾ ਪਿੰਡ ਜਾ ਕੇ ਵੇਖ ਵੇਖ ਆਉਂਦਾ ਸ਼ਮਸ਼ਾਨ ਘਾਟ ਜਾ ਕੇ?
ਕੋਈ ਵੀ ਨਹੀਂ ਗਿਆ ਜੀ।
ਹੂੰ।
ਨਾ।
ਇੱਕ ਦੋ ਵਾਰੀ ਗਏ ਆ ਬੰਦੇ ਪਿੰਡੋਂ।
ਹੈ ਕਿਵੇਂ?
ਇੱਕ ਦੋ ਵਾਰੀ ਪਿੰਡੋਂ ਬੰਦੇ ਗਏ ਆ ਮੁੰਡੇ ਆਪਣੇ, ਉਹ ਭੱਜ ਆਉਂਦਾ ਰਿਹਾ।
ਹਾਂ ਹਾਂ
ਜੇ ਉਹ ਐਂ ਦੀ ਜਾਂਦੇ ਸੀ ਤੇ ਐਂ ਦੀ ਨਿਕਲ ਆਉਂਦਾ ਸੀ, ਜੇ ਐਂ ਦੀ ਜਾਂਦੇ ਸੀ ਤੇ ਉੱਧਰ ਦੀ ਨਿਕਲ ਆਉਂਦਾ ਸੀਗਾ।
ਹੂੰ ਹੂੰ ਹੂੰ
ਉਹਨੇ ਮੈਨੂੰ ਖੁਦ ਨੇ ਆਪ ਨੂੰ ਦੱਸਿਆ।
ਬਿਲਕੁਲ, ਇਹ ਬੜਾ ਅਜੀਬ ਕਿਸਮ ਦੀ ਕਹਾਣੀ ਆ। ਅ, ਜਿਵੇਂ ਦੱਸਦੇ ਵੀ ਸ਼ਮਸ਼ਾਨ ਘਾਟ ਦੇ ਵਿੱਚ ਰਾਤ ਨੂੰ ਅ, ਅੱਗ ਮੱਚਦੀ ਸੀ, ਸ਼ਿਲਾ ਕੱਢਦੇ ਸੀ, ਦੱਸਦੇ ਕੋਈ ਇਹੋ ਜਿਹਾ ਸ਼ਬਦ ਇਹਨਾਂ ਨੇ ਵਰਤਿਆ। ਪਰ ਅਸੀਂ ਵਹਿਮ ਭਰਮ ਫੈਲਾਉਣ ਦੇ ਲਈ ਇਹ ਵੀਡੀਓ ਨਹੀਂ ਬਣਾ ਰਹੇ। ਅਸੀਂ ਇਸ ਪੂਰੀ ਕਹਾਣੀ ਦੀ ਤਹਿ ਤੱਕ ਜਾਣ ਲਈ, ਸੱਚਾਈ ਸਾਹਮਣੇ ਲਿਆਉਣ ਦੇ ਲਈ ਅਸੀਂ ਇਹ ਵੀਡੀਓ ਨੂੰ ਰਿਕਾਰਡ ਕਰ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ ਇਸ ਨੂੰ ਵੀ ਅ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਇਸ ਗੱਲ ਨੂੰ ਵੀ ਇਹ ਮਸਲਾ ਦਰਅਸਲ ਹੈ ਕੀ, ਕਿਉਂ ਉਹ ਕਿਸੇ ਹੋਰ ਦੀ ਡੈੱਡ ਬਾਡੀ ਦੇ ਫੁੱਲ ਲੈ ਕੇ ਆਇਆ ਚੱਕ ਕੇ। ਅਗਰ ਉਹ ਜਿਸ ਦੇ ਉੱਪਰ ਇਹਨਾਂ ਨੂੰ ਸ਼ੱਕ ਆ, ਅਗਰ ਉਹ ਨਹੀਂ ਲੈ ਕੇ ਆਇਆ ਤਾਂ ਜਾਂਚ ਹੋਣੀ ਚਾਹੀਦੀ ਹੈ ਵੀ ਫੁੱਲ ਗਏ ਕਿੱਥੇ, ਉਹ ਫੁੱਲ ਕੌਣ ਲੈ ਗਿਆ, ਕਿਉਂਕਿ ਇਸ ਤਰ੍ਹਾਂ ਦਾ ਅ, ਰੋਜ਼ਾਨਾ ਰੂਟੀਨ 'ਚ ਦੇਖਦੇ ਆ ਸੰਸਕਾਰ ਹੁੰਦੇ, ਪਰ ਇਸ ਤਰ੍ਹਾਂ ਕਦੇ ਨਹੀਂ ਦੇਖਿਆ ਕਿ ਕਿਸੇ ਦੇ ਕੋਈ ਫੁੱਲ ਚੱਕ ਕੇ ਚੋਰੀ ਕਰਕੇ ਲੈ ਗਿਆ ਹੋਵੇ। ਪਰ ਇਹਨਾਂ ਦੇ ਫੁੱਲ ਚੁਗਣ ਤੋਂ ਪਹਿਲਾਂ ਹੀ ਉਹ ਫੁੱਲ ਚੁੱਕ ਕੇ ਲੈ ਗਿਆ ਉੱਥੋਂ, ਇਹ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ। ਸ਼ਿਕਾਇਤ ਲਿਖਤੀ ਜਿਹੜੀ ਉਹ ਦੇ ਦਿੱਤੀ ਗਈ ਆ, ਅ, ਥ- ਥਾਣੇ ਦਿੱਤੀ, ਆਰਫ ਕੇ ਦਿੱਤੀ ਹੈ?
ਨਹੀਂ, ਥਾਣੇ ਜੀ ਪਿੰਡ 'ਚ ਹੀ ਆ।
ਚੌਂਕੀ ਦਿੱਤੀ ਹੈ?
ਹਾਂਜੀ ਹਾਂਜੀ, ਚੌਂਕੀ।
ਚੌਂਕੀ ਚੁਗੱਤੀ ਵਾਲੇ, ਚੁਗੱਤੇ ਵਾਲੇ ਚੌਂਕੀ, ਚੁਗੱਤੇ ਵਾਲਾ ਪਿੰਡ ਆ ਫਿਰੋਜ਼ਪੁਰ ਦਾ। ਚੁਗੱਤੇ ਵਾਲੇ ਚੌਂਕੀ ਦੇ ਵਿੱਚ ਇਹਨਾਂ ਦੇ ਵੱਲੋਂ ਪੁਲਿਸ ਚੌਂਕੀ 'ਚ ਦਰਖਾਸਤ ਦਿੱਤੀ ਆ। ਹੁਣ ਪੁਲਿਸ ਤਾਂ ਦੇਖਣਾ ਵੀ ਪੁਲਿਸ ਉਸ ਬੰਦੇ ਨੂੰ ਕਦੋਂ ਤੱਕ ਲੱਭਦੀ ਆ, ਕਦੋਂ ਤੱਕ ਟਰੇਸ ਕਰਕੇ ਉਸ ਦੇ ਉੱਪਰ ਕਾਰਵਾਈ ਕਰਦੀ ਆ, ਪੁੱਛਗਿੱਛ ਕਰਦੀ ਆ ਕਿ ਵਹਿਮ ਭਰਮ ਕਿਉਂ ਉਸ ਬੰਦੇ ਦੇ ਵੱਲੋਂ ਫੈਲਾਇਆ ਜਾ ਰਿਹਾ। ਇੱਥੋਂ ਤੱਕ ਵੀ ਕਹਿੰਦੇ ਵੀ ਲੋਕ ਡਰਦੇ, ਜਦੋਂ ਰਾਤ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਸੱਤ ਦਿਨ ਅੱਗ ਮਚਾਉਂਦਾ ਰਿਹਾ ਉਹ ਬਹਿ ਕੇ ਜਾ ਕੇ ਉੱਥੇ ਤਾਂਤਰਿਕ, ਤਾਂ ਇਹ ਕਹਿੰਦੇ ਵੀ ਉਦੋਂ ਡਰਦਾ ਪੂਰਾ ਪਿੰਡ ਜਾਂਦਾ ਨਹੀਂ ਸੀ। ਇੱਕ ਦੋ ਮੁੰਡੇ ਦੱਸਦੇ ਵੀ ਦਲੇਰ ਜੇ ਗਏ ਆ ਸ਼ਮਸ਼ਾਨ ਘਾਟ ਦੇ ਵਿੱਚ ਗੇੜਾ ਕੱਢਣ ਵੀ ਵੇਖੀਏ ਕਿਹੜਾ ਬੰਦਾ, ਅੱਗ ਕਿਉਂ ਰਾਤ ਨੂੰ ਮੱਚਦੀ ਆ, ਤਾਂ ਉਹ ਕਹਿੰਦੇ ਵੀ ਉਹ ਫਲਾਨੇ ਦੂਜੇ ਕੋਈ ਦਰਵਾਜ਼ੇ ਹੋਣੇ, ਕੋਈ ਰਾਹ ਦੋ ਹੋਣਗੇ, ਉਹ ਦੂਜੇ ਰਾਹ ਥਾਣੀ ਉੱਥੋਂ ਨਿਕਲ ਕੇ ਫਰਾਰ ਹੋ ਜਾਂਦਾ ਸੀ। ਪਰ ਹੁਣ ਉਹ ਬੰਦਾ, ਜਿਹੜਾ ਬੰਦਾ ਇਹੋ ਜਿਹਾ ਵਹਿਮ ਫੈਲਾ ਰਿਹਾ, ਜਿਹੜਾ ਬੰਦਾ ਇਸ ਤਰ੍ਹਾਂ ਲੋਕਾਂ ਨੂੰ ਪਿੰਡ ਦੇ ਵਿੱਚ ਜਾਂ ਆਸ-ਪਾਸ ਪਿੰਡਾਂ ਨੂੰ ਡਰਾ ਰਿਹਾ, ਇਹੋ ਜਿਹੇ ਬੰਦੇ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਵਾਕਿਆ ਹੀ ਇਹ ਕਾਰਾ ਉਸੇ ਨੇ ਕੀਤਾ ਹੈ ਜਾਂ ਕਿਸੇ ਹੋਰ ਨੇ ਕੀਤਾ ਹੈ, ਜਾਂ ਫਿਰ ਕੋਈ ਹੋਰ ਘਟਨਾ ਵਾਪਰ ਗਈ ਹੈ ਇਸ ਪਰਿਵਾਰ ਦੇ ਨਾਲ। ਇਸ ਦੀ ਜਾਂਚ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਬਾਬਤ ਕੀ ਕੁਝ ਕਾਰਵਾਈ ਕਰਦੀ ਆ। ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ ਕਿ ਇਹ ਜਿਹੜੀ ਕਹਾਣੀ ਹੋਈ ਆ ਇਹ ਕਿਵੇਂ ਹੋ ਸਕਦੀ ਆ, ਇਹਦੇ ਪਿੱਛੇ ਕੀ ਕਾਰਨ ਆ। ਲਾਸਟ ਤੇ ਅਸੀਂ ਇਹ ਕਹਿਣਾ ਚਾਹਾਂਗੇ, ਇਸ ਪੂਰੀ ਵੀਡੀਓ ਨੂੰ ਬਣਾਉਣ ਤੋਂ ਬਾਅਦ ਅਸੀਂ ਇਹ ਕਵਾਂਗੇ ਕਿ ਅਸੀਂ ਵਹਿਮ ਭਰਮ ਨਹੀਂ ਫੈਲਾਉਂਦੇ, ਅਸੀਂ ਸੱਚਾਈ ਤੇ ਚੱਲਦੇ ਹਾਂ। ਬਟ ਇਹ ਕਹਾਣੀ ਦੱਸਣੀ ਬੜੀ ਜ਼ਿਆਦਾ ਜ਼ਰੂਰੀ ਸੀ। ਕੋਈ ਵੀ ਬੰਦਾ ਇਸ ਵੀਡੀਓ ਨੂੰ ਦੇਖ ਕੇ ਵਹਿਮ ਭਰਮ ਦੇ ਵਿੱਚ ਨਾ ਪਏ ਔਰ ਇਹ ਕਹਾਣੀ ਦਾ ਜਦੋਂ ਪਰਦਾਫਾਸ਼ ਹੋ ਜਾਂਦਾ ਹੈ, ਪੂਰੀ ਕਹਾਣੀ ਸਾਹਮਣੇ ਆ ਜਾਂਦੀ ਹੈ, ਤਾਂ ਫਿਰ ਉਸ ਤੋਂ ਬਾਅਦ ਵੀ ਅਸੀਂ ਇਹ ਪੂਰੀ ਕਹਾਣੀ ਦਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ ਤਾਂ ਜੋ ਲੋਕਾਂ ਨੂੰ ਬਿਲਕੁਲ ਕਲੀਅਰ ਹੋ ਸਕੇ ਕਿ ਇਹ ਵਹਿਮ ਭਰਮ ਸੀ, ਕੀ ਕਹਾਣੀ ਸੀ, ਚੋਰੀ ਹੋਇਆ, ਕੀ ਹੋਇਆ। ਪੂਰੀ ਵਿਸ਼ੇ ਤੇ ਸਾਰੀ ਕਹਾਣੀ ਤੁਹਾਡੇ ਸਾਹਮਣੇ ਅਸੀਂ ਜ਼ਰੂਰ ਰੱਖਾਂਗੇ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।